ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤਾਂ ਲਓ ਜੀ, ਆਪਾਂ ਫੇਰ ਆ ਗਏ ਆਪਣੀ ਇੱਕ ਨਿਊ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਚਾਰ ਕਬੂਤਰੀਆਂ ਨੂੰ ਉਡਾਵਾਂਗੇ, ਠੀਕ ਹੈ। ਤੇ ਆਪਣੀਆਂ ਦੋ ਕਬੂਤਰਾਂ ਦੀ ਰੈਸਟ ਆ ਬਾਈ ਜੀ ਅੱਜ, ਠੀਕ ਹੈ। ਅੱਜ ਐਤਵਾਰ ਆ ਯਾਰ ਬਾਈ ਯਾਰ, ਅੱਜ ਵੀ ਥੋੜਾ ਜਿਹਾ ਨਾ ਸਿਸਟਮ ਥੋੜਾ ਜਿਹਾ ਔਖਾ ਹੋ ਗਿਆ। ਜੇ ਮੈਂ ਅੱਜ ਛੁੱਟੀ ਮਾਰਨੀ ਸੀ, ਠੀਕ ਹੈ, ਅੱਜ ਵੀ। ਤੇ ਉੱਥੇ ਯਾਰ ਜਿਹੜੀ ਉੱਥੇ ਕੁੜੀ ਲੱਗੀ ਆ ਹਨਾ ਨਾਲ ਆਪਣੇ, ਫਿਰ ਉਹਨੇ ਯਾਰ ਛੁੱਟੀ ਮਾਰਨੀ ਆ, ਫਿਰ ਤੁਹਾਨੂੰ ਪਤਾ ਯਾਰ ਉੱਥੇ ਦੋ ਜਣੇ ਨੂੰ ਰਹਿਣਾ ਪੈਣਾ ਹੀ ਪੈਣਾ ਹਨਾ। ਜੇ ਉਹ ਮਤਲਬ ਆ ਗਈ ਇਦੋਂ ਬਾਅਦ ਫਿਰ ਆਪਾਂ ਛੁੱਟੀ ਮਾਰ ਲਾਂਗੇ, ਇਦੋਂ ਬਾਅਦ ਆਪਾਂ ਘਰੇ ਆ ਜਾਂਗੇ ਵਾਪਸ, ਠੀਕ ਹੈ। ਤੇ ਜਿਹੜੇ ਆਪਾਂ ਚਾਰ ਕਬੂਤਰੀਆਂ ਜੇ ਉਡਾਉਣੀਆਂ, ਪਹਿਲਾਂ ਤਾਂ ਉਹਨਾਂ ਦਾ ਸ਼ੌਂਕ ਕਰਾਉਣੇ ਆ ਤੁਹਾਨੂੰ, ਫਿਰ ਉਹਨਾਂ ਨੂੰ ਉਡਾਵਾਂਗੇ। ਜਿਹੜੀਆਂ ਆਪਣੀਆਂ ਦੋ ਕਬੂਤਰੀਆਂ ਰੈਸਟ ਤੇ ਆ, ਉਹ ਵੀ ਦਿਖਾਉਣੇ ਆ ਤੁਹਾਨੂੰ। ਬਾਕੀ ਤਾਂ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਹੁੰਦਾ ਹਨਾ ਕਿਹੜੀਆਂ ਕਬੂਤਰੀਆਂ ਕਿਹੜੀਆਂ ਨਹੀਂ। ਉਹ ਆਪਾਂ ਚਾਰ ਕਬੂਤਰੀਆਂ ਨਹੀਂ ਤੁਹਾਨੂੰ ਪਤਾ, ਬਾਕੀ ਤਾਂ ਦੋ ਕਬੂਤਰੀਆਂ ਤੁਹਾਨੂੰ ਪਤਾ ਜਿਨ੍ਹਾਂ ਦਾ ਆਪਾਂ ਰੈਸਟ ਰੂਸਟ ਦਵਾਈ ਦੀ ਆ, ਪਹਿਲਾਂ ਉਡਾਈ ਦੀਆਂ ਹੀ ਆ ਹਨਾ। ਤੇ ਆਜੋ ਫਿਰ ਦਿਖਾਉਣੇ ਆ ਤੁਹਾਨੂੰ, ਇੱਕ ਮਿੰਟ ਫਿਰ। ਇੱਕ ਤਾਂ ਆਪਣੀ ਲਾਲ ਚੀਨੀ ਆ ਬੈਠੀ ਕਬੂਤਰੀ, ਅੱਜ ਇਹਦੀ ਰੈਸਟ ਆ ਬਈ। ਕੱਲ ਇਹ 12 ਵਜੇ ਤੱਕ ਉੱਡੀਆਂ, ਠੀਕ ਹੈ, ਆ ਕਬੂਤਰੀਆਂ, ਇੱਕ ਆਹ ਵਾਲੀ ਤੇ ਇੱਕ ਆਪਣੀਆਂ ਖੱਟੀਆਂ ਅੱਖਾਂ ਦੀ ਕਬੂਤਰੀ ਬਿੱਠ ਟੂਸੇ ਵਾਲੀ, ਸੌਰੀ ਡੰਡੇ ਵਾਲੀ, ਠੀਕ ਹੈ। ਆ ਬਹੁਤ ਵਧੀਆ ਉੱਡੀ ਜਾਂਦੀਆਂ ਸੀਗੀਆਂ। ਤੇ ਜਿਹੜੀਆਂ ਅੱਜ ਆਪਾਂ ਉਡਾਉਣੀਆਂ ਕਬੂਤਰੀਆਂ, ਆਹ ਕਬੂਤਰੀ ਆਪਣੀ ਨਵੀਂ ਆ, ਇਹ ਸੁੱਕੀ ਆ, ਇਹ ਕੱਲ੍ਹ ਨੂੰ ਉਡਾਵਾਂਗੇ। ਆਪਣੀਆਂ ਤਿੰਨ ਕਬੂਤਰੀਆਂ ਆਪਣੀਆਂ ਪਾਣੀ ਤੇ ਆ, ਠੀਕ ਹੈ। ਇੱਕ ਤਾਂ ਆਪਣੀਆਂ ਕਾਲੀਆਂ ਅੱਖਾਂ ਦੀ ਕਬੂਤਰੀ ਪਾਣੀ ਤੇ ਆ, ਇੱਕ ਉਹ ਲਾਲ ਚੀਨੀ ਉੱਪਰ ਚਿੱਟੀਆਂ ਦੀ, ਤੇ ਇੱਕ ਉਹ ਲਾਲ ਚੀਨਾ ਚਿੱਟੀਆਂ ਦਾ ਬੱਚਾ ਉਹ, ਠੀਕ ਹੈ। ਇਹ ਦੋਨੇ ਇਹ ਆ, ਤੇ ਇੱਕ ਆਹ ਕਬੂਤਰੀ ਕਾਲੀਆਂ ਅੱਖਾਂ ਦੀ, ਇੱਕ ਹੋ ਗਈ ਆ ਖੱਟੀਆਂ ਅੱਖਾਂ ਦੀ, ਠੀਕ ਹੈ। ਤੇ ਅੱਜ ਇਹਨਾਂ ਨੂੰ ਉਡਾਉਣੇ ਆ ਤੇ ਬਾਕੀ ਰੈਸ਼ ਰੂਸ਼ ਦੇਖਦੇ ਆ ਇਹਨਾਂ ਦੇ ਅੰਦਰ, ਤੇ ਫਿਰ ਉਡਾਉਣੇ ਉਡਾਉਣੇ ਆ, ਠੀਕ ਹੈ। ਬਾਕੀ ਦਿਖਾਉਣਾ ਤੁਹਾਨੂੰ, ਤੇ ਬਾਕੀ ਵੀਡੀਓ ਨਾਲ ਬਣੇ ਰਹੋ ਸਾਰੇ ਵੀਰ ਭਰਾ। ਬਾਕੀ ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਕਰ ਲਿਓ। ਬਾਕੀ ਉਡਾਉਣਾ ਸ਼ੁਰੂ ਕਰਾਂਗੇ, ਠੀਕ ਹੈ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਪਹਿਲਾਂ ਰੈਸ਼ ਰੂਸ਼ ਦੇਖ ਲਈਏ ਤੇ ਫਿਰ ਪਾਣੀ ਪੂਣੀ ਵੀ ਦਵਾਂਗੇ ਇਹਨਾਂ ਨੂੰ, ਉਹ ਵੀ ਦਿਖਾਉਣੇ ਆ ਤੁਹਾਨੂੰ ਫਿਰ।
ਲਓ ਬਾਈ ਜੀ, ਹੁਣ ਆਪਾਂ ਕਬੂਤਰੀਆਂ ਨੂੰ ਪਾਣੀ ਲਾਉਣ ਲੱਗੇ ਆਂ, ਜਿਹੜੀਆਂ ਉਡਾਉਣੀਆਂ ਵਾ। 25-25 ml ਪਾਣੀ ਲਾਵਾਂਗੇ ਆਪਾਂ, ਠੀਕ ਹੈ। ਤੇ ਬਾਕੀ ਮਾੜੀ ਮੋਟੀ ਰੈਸ਼ ਹੈਗੀ ਸੀ ਇਹਨਾਂ ਦੇ ਅੰਦਰ, ਤੇ ਉਹ ਆਪਾਂ ਕੱਢਤੀ ਆ, ਠੀਕ ਹੈ। ਤੇ ਹੁਣ ਆਪਾਂ ਕਬੂਤਰੀਆਂ ਨੂੰ ਫੜਾਂਗੇ ਤੇ ਪਾਣੀ ਲਾ ਲਾ ਆਪਾਂ ਗੋਲ ਪਿੰਜਰੇ ਦੇ ਵਿੱਚ ਪਾ ਦਾਂਗੇ, ਠੀਕ ਹੈ। ਤੇ ਫਿਰ ਆਪਾਂ ਇਹਨਾਂ ਨੂੰ ਬਾਹਰ ਜਾ ਕੇ ਉਡਾ ਦਾਂਗੇ, ਠੀਕ ਹੈ। ਤੇ ਪਹਿਲੀ ਕਬੂਤਰੀ ਆਪਣੀ ਲਾਲ ਤੋਂ ਆਇਆ, ਨਾਲੇ ਇਹਦਾ ਸ਼ੌਂਕ ਕਰਾ ਦੇ ਕਬੂਤਰੀ ਦਾ। ਲਾਲ ਚੀਨੀ ਕਬੂਤਰੀ ਆ, ਠੀਕ ਹੈ, ਚਿੱਟੀਆਂ ਅੱਖਾਂ ਦੀ। ਇਹਦੀ ਅੱਖ ਤੇ ਕੀ ਹੋਇਆ? ਦੋਨੋਂ ਝਾਲਰਾਂ ਕਾਲੀਆਂ ਇਹਦੀਆਂ ਅੰਦਰੋਂ, ਚਿੱਟੀਆਂ ਨੌਂਦਰਾਂ ਦੀ ਆ। ਇਹਨੂੰ ਵੀ ਆਪਾਂ 25 ml ਪਾਣੀ ਲਾਵਾਂਗੇ, ਠੀਕ ਹੈ।
ਚਲੋ, ਇਹ ਵੀ ਪਿੰਜਰੇ ਦੇ ਵਿੱਚ। ਇਦੂੰ ਬਾਅਦ ਇਹਦੀ ਦੂਸਰੀ ਦੋਸਤ ਆਊਗੀ ਹੁਣ ਆਪਣੀ ਕਾਲੀਆਂ ਅੱਖਾਂ ਦੀ ਕਬੂਤਰੀ ਜਿਹੜੀ ਉੱਪਰ ਬੈਠੀ ਆ ਉਹ ਵਾਲੀ, ਉਹਨੂੰ ਫੜਦੇ ਆ, ਠੀਕ ਹੈ। ਇਹਦੀਆਂ ਜਿਹੜੀਆਂ ਹੈਗੀਆਂ ਵਾ, ਇੱਕ ਸਾਈਡ ਝਾਲਰ ਆ, ਸੱਜੀ ਝਾਲਰ ਆ ਤੇ ਖੱਬਾ ਇਹਦਾ ਮਤਲਬ ਬਗਲ ਆ ਇਹਦੀ, ਠੀਕ ਆ, ਖਿੱਚਵੀਂ ਇੱਧਰਲੀ ਸਾਈਡ ਨੂੰ। ਤੇ ਕਾਲੀਆਂ ਅੱਖਾਂ ਦੀ ਕਬੂਤਰੀ ਆ, ਇਹ ਵੀ ਦਿਖਾ ਦੇ, ਇੱਧਰੋਂ ਵੀ ਦਿਖਾ ਦੇ। ਚਿੱਟੀਆਂ ਹੀ ਨੋਂਦਰਾਂ, ਚਿੱਟੀ ਨੋਕ ਆ ਇਹਦੀ, ਠੀਕ ਹੈ। ਇਹਨੂੰ ਵੀ 25 ml ਪਾਣੀ ਲਾਵਾਂਗੇ। ਬਾਕੀ ਇਹ ਦੱਸਦਾ ਹਾਂ ਵੀ 25 ml ਪਾਣੀ ਕਿਉਂ ਲਾਵਾਂ ਹਨਾ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਬਾਕੀ ਦੋ ਕਬੂਤਰੀਆਂ ਹੋ ਗਈਆਂ ਪਾਣੀ ਵਾਲੀਆਂ, ਇੱਕ ਕਬੂਤਰੀ ਆਪਣੀ ਰਹਿ ਗਈ ਪਾਣੀ ਵਾਲੀ, ਉਹਨੂੰ ਵੀ ਫੜਦੇ।
ਤੇ ਲਓ ਬਈ ਜੀ, ਆਹ ਤਿੰਨ ਕਬੂਤਰੀਆਂ ਆਪਣੀਆਂ ਪਾਣੀ ਵਾਲੀਆਂ ਤੇ ਆਹ ਖੱਟੀਆਂ ਦੀ ਕਬੂਤਰੀ ਆਪਣੀ ਬਿਨਾਂ ਪਾਣੀ ਤੋਂ ਆ, ਠੀਕ ਹੈ। ਕਬੂਤਰੀ ਚੈੱਕ ਕਰ ਲਓ, ਇਹਦੇ ਦੋਨੋਂ ਸਾਈਡ ਡੰਡੇ ਆ, ਇਹਦੀ ਪੂਛ 'ਚ ਵੀ ਆਪਾਂ ਡੰਡਾ ਮਾਰਿਆ ਹੋਇਆ, ਠੀਕ ਹੈ। ਆਹ ਦੇਖ ਲਓ, ਪੂਛ ਨੇੜੇ ਕਰਕੇ, ਨੌਂਦਰਾਂ ਕਾਲੀਆਂ ਤੇ ਚਿੱਟੀਆਂ ਇਹਦੀਆਂ। ਇਹ ਇਕੱਲੀ ਆਪਣੀ ਸੁੱਕੀ ਆ, ਮਤਲਬ ਇਹਨੂੰ ਉਡਾਉਣੇ ਆ, ਇਸ ਤੋਂ ਬਾਅਦ ਫਿਰ ਆਪਾਂ ਪਾਣੀ ਵਾਲੇ ਉਡਾਉਣੇ ਆ, ਠੀਕ ਹੈ।
ਬਾਈ ਜੀ, ਚਾਰੇ ਕਬੂਤਰ ਆਪਾਂ ਉਡਾ ਤੇ ਆ, ਆਹ ਫਿਰਦੇ ਪਏ ਇਹਨੂੰ, ਬਾਕੀ ਆਉਂਦੇ ਨੂੰ ਫਿਰ ਦਿਖਾਉਣਾ ਤੁਹਾਨੂੰ। ਇੱਕ ਆਪਣੀ ਹੁਣ ਉੱਡੀ ਜਾਂਦੀ ਆ ਬਾਈ ਜੀ, ਦੋਨੇ ਕਾਲੀਆਂ ਝਾਲਰਾਂ, ਠੀਕ ਹੈ, ਦੋਨੇ ਡੰਡੇ, ਪੂਛ 'ਚ ਵੀ ਡੰਡਾ, ਬਗਲ ਟੂਸਾ, ਤੇ ਇੱਕ ਦੀ ਝਾਲਰ ਆ ਤੇ ਇੱਕ ਦੀ ਬਗਲ ਆ, ਠੀਕ ਹੈ। ਚਾਰ ਕਬੂਤਰੀਆਂ ਉੱਡੀ ਜਾਂਦੀਆਂ ਹੁਣ, ਇੱਕ ਪਾਣੀ ਤੇ ਨਹੀਂ ਗੀ, ਬਾਕੀਆਂ ਤਿੰਨ ਕਬੂਤਰੀਆਂ ਪਾਣੀ ਤੇ ਆ, ਠੀਕ ਹੈ। ਹੁਣ ਉਹ ਵੀ ਤੁਹਾਨੂੰ ਦੱਸ ਦਿੰਦਾ ਹਾਂ ਵੀ 25 ml ਪਾਣੀ ਆਪਾਂ ਕਿਉਂ ਲਾਉਣੇ ਆ, ਠੀਕ ਹੈ। ਬਈ ਜੇ ਆਪਾਂ ਜ਼ਿਆਦਾ ਪਾਣੀ ਲਾਵਾਂਗੇ, ਠੀਕ ਹੈ, ਕਬੂਤਰ ਇੱਕ ਤਾਂ ਸੌਖਾ ਹੁੰਦਾ, ਮਤਲਬ ਇਹ ਹਨਾ ਸੌਖੇ 'ਚ ਬਈ ਯਾਰ ਕਈ ਵਾਰ ਭੱਜ ਜਾਂਦਾ ਕਬੂਤਰ, ਠੀਕ ਹੈ, ਮਤਲਬ ਸਾਰੀ ਦਿਹਾੜੀ ਉੱਡਦਾ ਰਹਿੰਦਾ, ਇੱਕ ਤਾਂ ਜ਼ੋਰ ਜ਼ਿਆਦਾ ਮਾਰ ਜਾਂਦਾ ਵਾ। ਬਸ ਆਪਾਂ ਉਸੇ ਕੁ ਹਿਸਾਬ ਨਾਲ 25 ml ਪਾਣੀ ਲਾਇਆ ਹਾਂ ਵੀ 12 ਵਜੇ ਤੱਕ, 1 ਵਜੇ ਤੱਕ ਉੱਡ ਜਾਣ, ਉਹ ਬਸ ਉਦੋਂ ਬਾਅਦ ਬੈਠ ਜਾਣ ਹਨਾ।
ਮੈਂ ਇਸੇ ਕਰਕੇ ਆਪਾਂ 25 ml ਪਾਣੀ ਲਾਇਆ ਵਾ। ਬਾਜੀ ਤੇ 50, 60, 80 ਜਿੰਨਾ ਤੁਸੀਂ ਲਾ ਸਕਦੇ ਹੋ ਓਨਾ ਲਾ ਸਕਦੇ ਹੋ, ਜਿੰਨੇ ਕਬੂਤਰ ਦੇ ਪੋਟੇ ਦੇ ਹਿਸਾਬ ਨਾਲ, ਠੀਕ ਹੈ। ਤੇ ਬਾਕੀ ਆਪਣੇ ਕਬੂਤਰ ਹੁਣ ਸਾਰੀਆਂ ਇੱਕ ਵਾਰੀ ਸੈੱਟ ਹੋ ਗਈਆਂ, ਆ ਫਿਰਦੀਆਂ ਪਈਆਂ ਤੇ ਆ ਫਿਰਦੀਆਂ ਪਈਆਂ, ਠੀਕ ਹੈ। ਤੇ ਆਪਾਂ ਛਤਰੀ ਲਾ ਦਈਏ ਇੱਕ ਵਾਰੀ, ਕਿਉਂਕਿ ਮੈਂ ਛਤਰੀ ਲਾਤੀ ਸੁਬਾਹ ਸੁਬਾਹ, ਮੇਰੇ ਹਿਸਾਬ ਨਾਲ 6, 6:30 ਨਾ ਹਨੇਰੀ ਆ ਗਈ ਸੀਗੀ ਤੇ ਮੈਂ ਲਾਤੀ ਸੀ ਇੱਕ ਵਾਰੀ, ਕਿਉਂਕਿ ਆਪਾਂ ਉੱਪਰ ਹੀ ਪਈਦਾ ਨਾ ਹੁਣ ਵੈਸੇ ਹੀ, ਤੇ ਕਬੂਤਰਾਂ ਕਰਕੇ ਇੱਕ ਤਾਂ ਮਤਲਬ ਸੁਬਾਹ ਉਡਾਉਣੇ ਸੌਖੇ ਹੋ ਜਾਂਦੇ ਆਪਾਂ ਨੂੰ, ਫਿਰ ਘਰ ਦੇ ਤੁਹਾਨੂੰ ਪਤਾ ਸੁਬਾਹ ਸੁਬਾਹ ਨਹੀਂ ਆਉਣ ਦਿੰਦੇ ਉੱਪਰ। ਤੇ ਆ ਫਿਰਦੇ ਪਏ ਆ, ਤੇ ਇਹ ਦੇਖਦੇ ਆ ਅੱਜ ਕਿੰਨਾ ਟਾਈਮ ਉੱਡਦੇ ਆ ਤੇ ਕਿੰਨਾ ਟਾਈਮ ਨਹੀਂ ਉੱਡਦੇ, ਠੀਕ ਹੈ। ਤੇ ਆਪਾਂ ਛਤਰੀ ਲਾ ਦਈਏ, ਫਿਰ ਕਰਦੇ ਆਂ ਗੱਲਬਾਤ ਅੱਗੇ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਨਵੀਆਂ ਵੀਡੀਓ ਦੇਖਣ ਵਾਸਤੇ, ਠੀਕ ਹੈ ਬਾਈ। ਨਾਲੇ ਇੱਕ ਗੱਲ ਹੋਰ ਸੱਚ, ਜਿਹੜੀਆਂ ਆਪਣੀਆਂ ਦੋ ਕਬੂਤਰੀਆਂ ਰੈਸਟ ਸੀ ਉਹਨਾਂ ਨੂੰ ਸੱਚ ਹੇਠਾਂ ਲੈ ਕੇ ਜਾਣਾ ਆਪਾਂ, ਉਹ ਪਿੰਜਰੇ ਦੇ ਵਿੱਚ ਪਾ ਲਈਏ ਆਪਾਂ ਤੇ ਉਹਨਾਂ ਨੂੰ ਹੇਠਾਂ ਲੈ ਚੱਲਦੇ ਆਂ। ਜਦੋਂ ਮੰਨ ਲਓ ਆਪਣੀਆਂ ਕਬੂਤਰੀਆਂ ਉੱਡ ਕੇ ਆਉਣਗੀਆਂ, ਠੀਕ ਹੈ, ਉਹਨਾਂ ਨੂੰ ਜਿਹੜੀਆਂ ਹੇਠਲੀਆਂ ਰੈਸਟ ਵਾਲੀਆਂ ਕਬੂਤਰੀਆਂ ਹੋਣਗੀਆਂ ਉਹਨਾਂ ਨੂੰ ਆਪਾਂ ਉੱਪਰ ਖੁੱਡੇ ਦੇ ਵਿੱਚ ਛੱਡ ਦਾਂਗੇ। ਜਿਹੜੀਆਂ ਆਪਣੀਆਂ ਦੂਸਰੀਆਂ ਉੱਡ ਕੇ ਆਉਣਗੀਆਂ ਉਹਨਾਂ ਨੂੰ ਆਪਾਂ ਨੀਚੇ ਰੱਖ ਲਾਂਗੇ, ਠੀਕ ਹੈ, ਪਿੰਜਰਿਆਂ ਦੇ ਵਿੱਚ। ਤੇ ਉਹਨਾਂ ਨੂੰ ਫੜ ਲਈਏ, ਹੇਠਾਂ ਲੈ ਕੇ ਜਾਂਦੇ ਆ। ਤੇ ਨਾਲੇ ਆਪਾਂ ਇੱਕ ਜੋੜੀ ਲਾਈ ਆ ਤੇ ਉਹ ਵੀ ਤੁਹਾਨੂੰ ਸ਼ੌਂਕ ਕਰਾਉਣੇ ਜੋੜੀ ਤਾਂ, ਬਾਕੀ ਕਮੈਂਟ ਕਰਕੇ ਦੱਸਿਓ ਕਿ ਜੋੜੀ ਕਿਵੇਂ ਦੀ ਲੱਗੀ, ਠੀਕ ਹੈ।
ਤੇ ਲਓ ਬਈ, ਆਹ ਜੋੜਾ ਆਪਾਂ ਲਾਇਆ ਸੀ ਨਵਾਂ, ਚਿੱਟੀਆਂ ਅੱਖਾਂ ਦੀ ਕਬੂਤਰੀ, ਕਾਲੀ ਨੋਕ ਦੀ, ਕਾਲੀ ਨੋਕ ਦਾ ਕਬੂਤਰਾ, ਖੱਟੀਆਂ ਅੱਖਾਂ ਦਾ। ਬਾਕੀ ਜੋੜੀ ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਇਹ ਆਪਾਂ ਨੀਚੇ ਹੀ ਰੱਖ ਲਿਆ ਪਿੰਜਰਾ, ਇਹਦੇ ਵਿੱਚ ਆਪਾਂ ਇਹਦੀ ਇੱਕ ਝੋਲੀ ਲੈ ਲਾਂਗੇ, ਇੱਕ ਮਤਲਬ ਇਸ ਤੋਂ ਬਾਅਦ ਆਪਾਂ ਉਹਦੇ ਉੱਪਰ ਛੱਡ ਦਾਂਗੇ ਖੁੱਡਿਆਂ ਦੇ ਵਿੱਚ। ਇੱਕ ਆਪਾਂ ਫਿਰ ਜੋੜਾ ਲਿਆਵਾਂਗੇ, ਉਹਦਾ ਇੱਕ ਝੋਲੀ ਇੱਥੇ ਕਢਾਵਾਂਗੇ, ਇੱਕ ਖੁੱਡੇ 'ਚ ਕਢਾਵਾਂਗੇ, ਠੀਕ ਹੈ। ਉਹ ਤੁਹਾਨੂੰ ਬਾਅਦ 'ਚੋਂ ਦੱਸਾਂਗੇ ਹਾਂ ਵੀ ਕੀ ਕਾਰਨ ਆ, ਕਾਹਤੋਂ, ਹਨਾ। ਜਦੋਂ ਬੱਚਿਆਂ ਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ, ਇਸ ਤੋਂ ਬਾਅਦ ਅਗਲੀ ਵੀਡੀਓ 'ਚ ਆਪਾਂ ਫਿਰ ਦੱਸਾਂਗੇ ਤੁਹਾਨੂੰ।
ਤੇ ਬਾਕੀ ਆਹ ਕਬੂਤਰ ਜਿਨ੍ਹਾਂ ਦੀ ਅੱਜ ਰੈਸਟ ਆ ਬਈ ਜੀ, ਦੇਖ ਲਓ ਪਹਿਲਾਂ ਤਾਂ ਲਾਲ ਚੀਨੀ ਕਬੂਤਰੀ, ਖੱਟੀਆਂ ਅੱਖਾਂ ਦੀ ਕਬੂਤਰੀ, ਬਾਕੀ ਤੁਹਾਨੂੰ ਪਤਾ ਹੀ ਆ ਸਾਰੇ ਵੀਰ ਭਰਾਵਾਂ ਨੂੰ, ਠੀਕ ਹੈ। ਬਾਕੀ ਆਪਣੀਆਂ ਚਾਰੇ ਕਬੂਤਰੀਆਂ ਉੱਪਰ ਉੱਡੀ ਜਾਂਦੀਆਂ ਹਜੇ। ਬਾਕੀ ਤੁਹਾਨੂੰ ਦੱਸਦੇ ਹਾਂ ਵੀ ਕਿੰਨਾ ਟਾਈਮ ਉੱਡ ਕੇ ਆਉਂਦੀਆਂ, ਕਿੰਨਾ ਟਾਈਮ ਨਹੀਂ ਉੱਡ ਕੇ ਆਉਂਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ।
ਤੇ ਬਸ ਇਹ ਹੋਰ 5 ਹਫ਼ਤੇ ਬਾਅਦ ਯਾਰ ਆਂਡੇ ਧਰ ਲੈਣਗੀਆਂ ਆਹ ਕਬੂਤਰੀ ਚਿੱਟੀਆਂ ਅੱਖਾਂ ਦੀ। ਬਾਕੀ ਦੇਖਦੇ ਹਾਂ ਕੀ ਰਿਜ਼ਲਟ ਮਿਲੂਗਾ ਐਤਕੀ ਆਹ ਜੋੜੇ ਦਾ ਆਪਾਂ ਨੂੰ। ਇਹ ਰਾਤ ਨੂੰ ਵੀ ਇਹ ਨੀਚੇ ਰਹਿੰਦਾ, ਮਤਲਬ ਜਿੰਨਾ ਚਿਰ ਬੱਚੇ ਇਹਨਾਂ ਦੇ ਪੂਰੇ ਪ੍ਰੋਪਰ ਵੱਡੇ ਨਹੀਂ ਹੁੰਦੇ, ਓਨਾ ਚਿਰ ਇੱਥੇ ਹੀ ਰਹੂਗੇ, ਠੀਕ ਹੈ ਜੀ। ਬਾਕੀ ਨਾਲੇ ਮੱਛਰ ਤੋਂ ਬਚ ਜਾਣਗੇ ਬੱਚੇ ਇਹਨਾਂ ਦੇ। ਤੇ ਲਓ ਬਾਈ ਜੀ, ਆਪਣੀਆਂ ਤਿੰਨ ਕਬੂਤਰੀ ਰਹਿ ਗਈਆਂ ਪਾਣੀ ਵਾਲੀਆਂ, ਠੀਕ ਹੈ। ਤੇ ਆਪਣਾ ਜਿਹੜਾ ਸੁੱਕਾ ਕਬੂਤਰੀ ਸੀ ਉਹ ਤਾਂ ਮਤਲਬ ਬੈਠ ਗਿਆ ਟਾਈਮ ਨਾਲ ਹੀ, ਕਿਉਂਕਿ ਉਹ ਇੱਕ ਤਾਂ ਉਹਦੇ ਦਿਨ ਥੋੜੇ ਹੋਏ ਆ ਹਨਾ ਕੱਢਿਆਂ ਨੂੰ, ਤੇ ਤਾਂ ਉਹ ਇੱਕ ਤਾਂ ਟਾਈਮ ਨਾਲ ਬਹਿ ਜਾਂਦਾ, ਹਜੇ ਪੂਰਾ ਖੁੱਲਿਆ ਨੀਗਾ। ਬਾਕੀ ਆਪਣੀਆਂ ਕਬੂਤਰੀਆਂ ਨੀਵੀਆਂ ਆਈਆਂ ਇੱਕ ਵਾਰੀ, ਮੈਂ ਚੱਲ ਦਰਸ਼ਨ ਕਰਾ ਦਈਏ ਫਿਰ ਕਬੂਤਰੀਆਂ ਦੇ ਹਨਾ ਇੱਕ ਵਾਰੀ।
ਤੇ ਫਿਰ ਆਪਾਂ ਕੰਮ ਤੇ ਵੀ ਜਾਣਾ ਯਾਰ, ਡਾਕਟਰ ਦਾ ਫੋਨ ਆ ਗਿਆ ਸੀਗਾ ਤੇ ਮੈਂ ਚੱਲ ਜਾਂਦੇ ਆ। ਤੇ ਬਾਕੀ ਜਿਹੜੀ ਅਪਡੇਟ ਹੋਊਗੀ, ਹਾਂ ਵੀ ਕਿੰਨੇ ਵਜੇ ਬਹਿੰਦੇ ਆ, ਕਿੰਨੇ ਵਜੇ ਨਹੀਂ, ਇਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਤਾ ਚੱਲ ਜੂਗੀ ਸਾਰੇ ਵੀਰ ਭਰਾਵਾਂ ਨੂੰ, ਠੀਕ ਹੈ। ਤੇ ਅਗਲੀ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਸਾਰੇ ਵੀਰ ਭਰਾ। ਤੇ ਇੱਕ ਮਿੰਟ ਮੈਂ ਫੇਰ ਦਿਖਾ ਦਿੰਦਾ ਤੁਹਾਨੂੰ ਕਿਹੜੀ ਸਾਈਡ ਜਾ ਵੜਿਆ ਹੁਣ। ਆ ਗਏ, ਠੀਕ ਹੈ। ਹੁਣ ਆਵੇ ਉੱਚੇ ਹੁੰਦੇ ਆਉਂਦੇ ਆ ਤੇ 12, 12:30 ਵਜੇ ਤੱਕ ਉੱਡਦੇ ਹੁੰਦੇ ਆ, ਠੀਕ ਹੈ। ਅਜੇ ਟੈਂਪਰੇਚਰ ਵੀ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ। ਬਾਕੀ ਇੱਕ ਮਿੰਟ ਮੈਂ ਤੁਹਾਨੂੰ ਦਿਖਾ ਦਿੰਦਾ ਜੇ ਟੈਂਪਰੇਚਰ ਸ਼ੋ ਹੁੰਦਾ ਹੋਇਆ ਫੋਨ ਤੇ। ਇੱਕ ਮਿੰਟ, ਲੌਕ ਖੋਲ ਲਈਏ ਇਹਦਾ। ਇੱਕ ਮਿੰਟ, ਲੌਕ ਖੋਲ ਲੈਣ ਦਿਓ ਮੈਨੂੰ। ਚੱਕੋ, ਅੱਜ 33% ਟੈਂਪਰੇਚਰ, 35 ਹੋ ਗਿਆ, 35 ਟੈਂਪਰੇਚਰ ਆ, 9 ਹੀ ਵੱਜੇ ਹਜੇ। ਅੱਜ ਮੇਰੇ ਹਿਸਾਬ ਨਾਲ 42 ਬੁਲੀ ਟੈਂਪਰੇਚਰ ਜਾਊਗਾ, ਠੀਕ ਹੈ। ਤੇ ਬਾਕੀ ਫੇਰ ਕਿੱਧਰ ਜਾ ਵੜੇ, ਤੇ ਬਾਕੀ ਕੋਈ ਨਹੀਂ, ਫਿਰ ਆਪਾਂ ਦੱਸਾਂਗੇ ਹਨਾ ਵੀ ਇਹ ਕਿੰਨੇ ਵਜੇ ਬਹਿੰਦੇ ਆ ਤੇ ਕਿੰਨੇ ਵਜੇ ਨਹੀਂ ਬਹਿੰਦੇ, ਤੇ ਉਹ ਅਗਲੀ ਵੀਡੀਓ 'ਚ ਤੁਹਾਨੂੰ ਪਤਾ ਚੱਲ ਜੂ ਸਾਰੇ ਵੀਰ ਭਰਾਵਾਂ ਨੂੰ। ਤੇ ਅਗਲੀ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ।